ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆ ਗਏ ਆ ਜੀ ਦੀਦੀ ਦੇ ਕੋਲ। ਦੀਦੀ ਹੁਣ ਖਵਾਉਂਗੀ ਮੈਨੂੰ ਸਮੋਸੇ, ਬਰਗਰ, ਪੀਜ਼ਾ, ਤਿੰਨਾਂ ਚੋਂ ਇੱਕ ਚੀਜ਼।
ਕਿਉਂ, ਦੀਦੀ ਰੈਸਟੋਰੈਂਟ ਦਾ ਕੰਮ ਕਰਦੀ ਆ?
ਦੀਦੀ ਸਿੰਦੀ ਕੱਪੜੇ। ਆਹਾ, ਪੱਖਾ ਚੱਲਦਾ ਉੱਥੇ।
ਲੋਕ
ਦੋਸਤੋ, ਸਾਡੇ ਪਿੰਡ ਮਿਲਦੀ ਸੀ ਕਣਕ, ਮੈਂ ਲੈ ਗਿਆ ਕਣਕ ਦੀ ਬੋਰੀ, ਇੱਕ ਬੋਰੀ ਲਿਆਂਦੀ ਚੱਕ ਕੇ ਮੈਂ ਉੱਥੋਂ।
ਤੇਰੇ ਦੋਸਤ ਤੈਨੂੰ ਇਹ ਨਹੀਂ ਕਹਿੰਦੇ ਤੇਰੀ ਆਵਾਜ਼ ਨਹੀਂ ਸੁਣਦੀ ਬਲੌਗ 'ਚ?
ਹੁਣ ਤਾਂ ਸਹੀ ਹੁੰਦੀ ਆ, ਪਹਿਲਾਂ ਨਹੀਂ ਹੁੰਦੀ ਸੀ।
ਪਹਿਲਾਂ ਨਹੀਂ ਆਉਂਦੀ ਸੀ ਨਾ?
ਕਿ ਬਹੁਤ ਮੈਸੇਜ ਆਏ।
ਹਾਂ, ਮੈਂ ਕਿਹਾ ਮੈਂ ਤੈਨੂੰ ਕਰਦੀ ਨਹੀਂ ਮੈਂ।
ਉਹ ਆਪਾਂ ਜਿਹੜਾ ਇੰਨਾ ਤੁਸੀਂ ਪਿਆਰ ਕੀਤਾ, ਤੁਹਾਡੇ ਪਿਆਰ ਦੇ ਨਾਲ ਰੁਪਈਆ ਦੋ ਲੱਖ ਆਇਆ ਸੀ, ਸਪੀਕਰ ਪਵਾ ਲਿਆ ਇਹਦਾ। ਮਾਈਕ ਸੀਗਾ ਖਰਾਬ ਦੋਸਤੋ, ਦੋ ਸੌ ਰੁਪਏ ਦਾ ਪਵਾ ਲਿਆ ਸੀ ਮੈਂ, ਸਹੀ ਕਰਾ ਲਿਆ ਸੀ। ਵੀ ਹੁਣ ਮੈਂ ਗੱਲ ਜਿਹੜੀ ਕਰਦਾ ਸੀ ਵਿੱਚ ਰਹਿ ਗਈ ਉਹ, ਵੀ ਮੈਂ ਗਿਆ ਸੀਗਾ ਆਪਣੇ ਕਣਕ ਲੈਣ,
ਲਾਈਟ ਨੂੰ ਜਗਾਲਾ ਨਹੀਂ ਰਹੀ ਕਿੰਨਾ।
ਕਣਕ ਲੈਣ ਗਿਆ ਸੀ, ਬ੍ਰਾਈਟਨੈਸ ਘੱਟ ਆ।
ਉਹ ਲਾਈਟ।
ਤੇ ਮੈਂ ਗਿਆ ਸੀ ਕਣਕ ਲੈਣ ਦੋਸਤੋ, ਤੇ ਕਣਕ ਲੈਣ ਜਾਂਦੇ ਉੱਥੇ ਗੱਲ ਹੋਈ ਇਦਾਂ, ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਹੈਗੇ ਤਿੰਨ ਜਣਿਆਂ ਦੀ ਕਣਕ ਆਉਂਦੀ ਆ।
ਹਾਂ ਹਾਂ
ਉਹ ਸਾਨੂੰ ਅੰਕਲ ਕਹਿੰਦਾ ਵੀ ਤੀਜਾ ਬੰਦਾ ਕਿੱਥੇ ਆ?
ਹਾਂ। ਅੱਛਾ।
ਅਸੀਂ ਕਿਹਾ ਉਹਦਾ ਹੋ ਗਿਆ ਵਿਆਹ।
ਹਾਂ।
ਉਹ ਫਿਰ ਉਹਨਾਂ ਨੇ ਕੱਢ ਦਿੱਤੀ, ਉਹ ਦੋ ਜਣਿਆਂ ਨੇ ਦਿੱਤੀ, ਇੱਕ ਬੋਰੀ ਦਿੱਤੀ, ਉਹ ਲੈ ਕੇ ਆ ਗਏ।
ਹੁਣ ਫਿੰਗਰ ਲੱਗਦੇ ਆ।
ਆਹੋ, ਹੁਣ ਫਿੰਗਰ ਲੱਗਦੇ ਆ, ਫਿੰਗਰ ਲਾਉਣਗੇ।
ਤਾਂ ਕਰ।
ਆਧਾਰ ਕਾਰਡ ਦੀ ਫੋਟੋ ਨੀ ਦੇਖੀ ਸਾਡੇ ਵਾਲੀ? ਆਧਾਰ ਕਾਰਡ ਪੁਰਾਣੀ ਫੋਟੋ ਆਈ।
ਨਹੀਂ ਨਹੀਂ।
ਹੋਰ ਦੀਦੀ ਠੀਕ ਠਾਕ?
ਵਧੀਆ।
ਇੱਕ ਹੋਰ ਕੰਮ ਸੱਚ ਖਰਾਬ ਹੋ ਗਿਆ, ਤੁਹਾਨੂੰ ਪਤਾ? ਉਹ ਬਲੌਗ ਪਾਇਆ ਕੱਲ, ਉਹਨਾਂ ਨੇ ਚੱਕ ਕੇ ਕੈਂਸਲ ਕਰਤਾ ਉਹ।
ਐਵੇਂ ਥੋੜਾ ਹੋਇਆ ਕਰਨ।
ਦੋਸਤੋ ਹੈ ਦੀਦੀ, ਕਿਹੜਾ ਸੂਟ ਹੈ ਇਹ? ਕਿਹੜਾ ਸੂਟ ਹੈ ਇਹ?
ਕੀ ਹੋਇਆ, ਲਾੜੇ ਪੈਣੇ।
ਇਹ ਪਿੰਡ ਲਾਦਰੇ ਦਾ ਸੂਟ ਹੈ ਜੀ। ਤੇ ਸੂਟ ਦੇਖੋ ਵਧੀਆ, ਕਲਰ ਬਹੁਤ ਸੋਹਣਾ, ਗਰਮੀ ਵਾਲਾ ਨਾ, ਗਰਮੀ ਵਾਲਾ ਮੈਨੂੰ ਪਤਾ ਦੇ ਲਓ ਉਹਨਾਂ ਦਾ।
ਹਾਂ। ਬਸ ਕੰਮ ਹੁਣ ਬੰਦ ਹੀ ਹੋਣ ਵਾਲਾ ਆ, ਸੌਣ ਮਹੀਨਾ ਚੜ ਜਾਣਾ ਕੱਲ ਨੂੰ।
ਹਾਂ ਹਾਂ, ਕੱਲ ਨੂੰ ਸੌਣ ਮਹੀਨਾ ਚੜ ਜਾਣਾ ਜੀ ਦੋਸਤੋ। ਦੀਦੀ ਕਹਿੰਦੇ
ਹੂੰ ਹੂੰ। ਇਸ ਕਰਕੇ ਕੰਮ ਥੋੜਾ ਜਿਹਾ।
ਸੌਣ ਦੀ ਚੜੀ ਨਹੀਂ, ਮੈਂ ਕਿਹਾ ਸੌਣ ਦੀ ਚੜੀ ਮੀਂਹ ਆਉਣਾ ਹੁਣ। ਹਾਂ ਹੀ ਆ। ਦੀਦੀ ਕਿੰਨੇ ਸੂਟ ਸੀ ਦਿੰਦੇ ਇੱਕ ਦਿਨ ਚ? ਕਿੰਨੀ ਤੱਕ ਕਿੰਨੇ ਸੀ ਸਕਦੇ ਤੁਸੀਂ ਸੂਟ ਇੱਕ ਦਿਨ ਚ?
ਮੈਂ ਸ਼ਰਟਾਂ ਤਿੰਨ ਕੱਢ ਦਿੰਦੀ, ਸਲਵਾਰਾਂ ਮੈਂ ਕੋਈ ਸੀਂਦੀ।
ਤਿੰਨ ਸ਼ਰਟਾਂ ਨਾ, ਸਲਵਾਰਾਂ ਨਹੀਂ ਸੀਂਦੇ ਕਿਉਂ?
ਸਲਵਾਰਾਂ ਮੈਂ ਲੇਟ
ਅੱਛਾ।
ਮੇਰੀ ਆਈਜ਼ ਖਰਾਬ ਹੋ ਗਈ।
ਲੋ ਵੀ ਦੋਸਤੋ, ਮਿਲਦੇ ਆ ਅੱਗੇ, ਬਾਕੀ ਗੱਲਬਾਤ ਕਰਦੇ ਆ ਤੁਹਾਨੂੰ ਥੋੜੀ ਜਿਹੀ ਆਪਣੀ ਪਰਸਨਲ ਗੱਲਬਾਤ ਕਰ ਲਈਏ ਸਿਸਟਰ ਨਾਲ। Thank you. ਕਰਿਆਨਾ ਲੈ ਕੇ ਆਈ ਮੰਮੀ ਮੇਰੀ। ਲੋ ਜੀ, ਤੇਲ ਦੀ ਬੋਤਲ ਆ ਗਈ ਆ, ਪਾਣੀ ਦਿਓ ਮੰਮੀ ਨੂੰ।
ਪਾਣੀ ਪੀਣਾ ਹੈ ਅੱਜ?
ਬਟੂਆ ਮੇਰੀ ਮੰਮੀ ਦਾ ਚ ਨੌ ਸੌ ਰੁਪਿਆ ਇਹ ਚ ਹੁਣੇ ਆ ਪੈਸੇ।
ਤੇਲੇ ਥੋੜੀ ਆ।
ਪਾਣੀ ਪੀਣਾ ਹੈ?
ਹਾਂ।
ਠੰਡਾ ਨਹੀਂ ਹੋਣਾ ਚਾਹੀਦਾ।
ਕਿੱਦਾਂ ਦੇ ਚਲਾ।
ਮੈਂ ਤਾਂ ਲੇਟ ਆਈ। ਮੇਰਾ ਮੂਡ ਖਰਾਬ ਹੋ ਗਿਆ ਦੁਕਾਨ ਤੇ ਆਉਂਦੇ ਸਾਰ।
ਲੈ।
ਮੇਰੇ ਫਰੈਂਡ ਦਾ ਡੈਡੀ ਮੁੱਕ ਗਿਆ।
ਆਹੋ, ਉਹ ਆ ਵੀ ਉਹਦਾ ਰੱਤੋ ਦਾ।
ਹਾਂ, ਮੂਡ ਮੇਰਾ ਖਰਾਬ ਜਿਹਾ ਹੋ ਗਿਆ।
ਹਾਂ। ਉਹ ਵਿਚਾਰਾ।
ਫਿਰ
ਦੀਦੀ, ਪੈਸੇ ਅੱਜ
ਤਾਂ ਫਿਰ ਉਹ ਕੰਮ ਕਰਦਾ।
ਤੂੰ ਆਪਣੀ ਫੇਰ ਅੱਗੇ ਸਾਰੇ ਖਰਚ ਹੋ ਗਏ, ਮੈਂ ਤਾਂ ਕਿਸ਼ਤਾਂ ਨੂੰ ਰੱਖੇ ਸੀ।
ਮੈਨੂੰ ਨਹੀਂ ਸੌ ਰੁਪਇਆ ਦਿੱਤਾ, ਦੀਦੀ ਨੂੰ ਦੇਤਾ। ਕਿਆ ਬਾਤ, ਬੜੇ ਤੇਜ਼ ਆ ਮੰਮੀ, ਤੂੰ ਬਹੁਤ ਤੇਜ਼ ਆ। ਦੇ ਪੈਸੇ ਦੇ ਦੇ, ਮੈਂ ਦੱਸੀ ਜਾਂਦਾ। ਕਾਗਜ਼ ਕੋਈ ਨਹੀਂ।
ਮੰਮੀ ਖਾਤੇ ਤੋਂ ਪੈਸੇ ਪਾ ਦਿਓ, ਪਾਏ ਨਹੀਂ ਸੀ।
ਲੋ ਜੀ, ਪਾਰਸਲ ਆ ਗਿਆ ਦੋਸਤੋ। ਅੱਛਾ, ਠੀਕ ਆ, ਠੀਕ ਆ। ਆ ਦੇਖੋ ਜੀ, ਆਪਣੀ ਫੋਟੋ ਆਉਂਦੀ ਇਹਦੇ ਚ, ਡੋਲਾ ਜੱਟ ਦਾ। ਅ ਪੈਸੇ ਦੋ ਇੱਥੇ, ਪਸੀਨਾ ਪਸੂਨਾ ਕਾ ਸਾਫ ਨਾ ਕਰੋ, ਸਾਰਾ ਹੀ ਪਤਾ ਮੈਨੂੰ। ਮੇਰੇ ਪੈਸੇ ਨੱਪੇ ਆ ਨਾ ਜਿਹੜੇ, ਮੈਂ ਨਾ ਕਹਾਂ ਮੇਰੇ ਰੋਜ਼ ਹੀ ਕਦੀ ਵੀਹ ਰੁਪਏ, ਕਦੀ ਤੀਹ ਰੁਪਏ, ਕਦੀ ਸੱਤਰ ਰੁਪਏ।
ਅੱਛਾ, ਪੈਸੇ ਕਢਾ ਕੇ ਲਿਆ।
ਪੈਸੇ ਕਢਾ ਕੇ ਲੈ ਕੇ ਕਿੰਨੇ?
ਚਲੋ ਚਲੋ,
ਕਿੰਨਾ? ਚੌਦਾਂ ਹਜ਼ਾਰ ਲੈ ਵੀ ਲੈ।
ਬੰਦ ਕਰ ਆਈਡੀਆ ਦੱਸਾਂ, ਆਈਡੀਆ ਦੱਸਾਂ।
ਅੱਧਾ ਦੀ ਚਾਹੀਦੀ ਆ ਭੈਣਾ, ਅੱਧਾ ਦੀ ਚਾਹੀਦੀ ਆ ਭੈਣਾ। ਤੋ ਲੋ ਜੀ, ਆਪਣੀ ਜਿਹੜੀ ਇਨਕਮ ਆ YouTube ਦੀ ਆ ਗਈ ਆ।
ਝੂਠ ਨਾ ਬੋਲ, ਕਢਾ ਕੇ ਲਿਆਏ ਆ।
ਤੁਸੀਂ ਇੱਕ ਗੱਲ ਦੱਸੋ ਮੈਨੂੰ, YouTube ਤੋਂ ਇੰਨੇ ਪੈਸੇ ਆ ਸਕਦੇ ਆ? ਵੀ ਮੈਨੂੰ ਕਈ ਕਹਿੰਦੇ ਇੰਨੇ ਪੈਸੇ ਮਿਲਦੇ, ਇੰਨੇ ਪੈਸੇ ਮਿਲਦੇ, ਵੀ ਤੁਸੀਂ ਦੱਸੋ ਵੀ ਇੰਨੇ ਪੈਸੇ ਆ ਸਕਦੇ YouTube ਤੋਂ? ਦੀਦੀ, ਆ ਸਕਦੇ ਆ?
ਜੇ ਤੇਰੇ ਫਰੈਂਡ ਤੈਨੂੰ ਸਪੋਰਟ ਕਰਨਗੇ ਫਿਰ।
ਆ ਲਓ, ਆਪਣੀ ਮੈਂ ਭੈਣ ਨੂੰ ਇੰਨੇ ਪੈਸੇ ਦਿੰਦਾ।
ਘਰ ਫੜਾ ਕੇ ਆ।
ਘਰੇ ਜਾਣਾ ਦੇਣਾ, ਏਟੀਐਮ ਦੇ ਦੇਣਾ ਤੁਹਾਨੂੰ ਮੈਂ।
ਬੰਦ ਕਰ।
ਇਹ ਪੈਸੇ ਆਏ ਆ ਸਾਡੇ ਉੱਚੋਂ ਏਟੀਐਮ ਚੋਂ, ਦੀਦੀ ਦੇ ਸੀਗੇ, ਭਾਈ ਨੇ ਪਾਏ ਦੁਬਈ ਤੋਂ। ਪਹਿਲੇ ਦੱਸਦੀ ਤੁਹਾਨੂੰ, ਕੰਮ ਕਰਦਾ ਭਾਈ ਉੱਤੇ, ਉਹ ਪੈਸੇ ਲੈ ਕੇ ਆਇਆ ਕਢਾ ਕੇ ਮੈਂ।
ਉਹ ਭਰਾਵਾ, ਇੱਟ ਆਈ ਆ ਘਰੇ।
ਘਰੇ ਢਾਈ ਆ, ਉਹ ਟਰਾਲੀ ਵਾਲੇ ਪੈਸੇ ਦੇਣੇ ਭਰਾਵਾ।
ਫੜਾ ਕੇ।
ਆਹ ਦੇਖੋ ਜੀ, ਤੇਜ਼ ਉਦਾਂ ਤੇਜ਼ ਤੂੰ ਬਹੁਤ ਆ ਤਾਂ, ਤੇਜ਼ ਬਹੁਤ ਆ। ਹਾਂ, ਕਾਹਦੇ ਤੈਨੂੰ ਕਹਿੰਦੇ ਏਦਾਂ ਮੈਂ?
ਕੋਕ ਵੀ ਦੇ ਲਿਆ।
ਹਾਂ, ਕੋਕ ਪੀਂਦੇ ਨੂੰ ਤੈਨੂੰ ਬਹੁਤ ਦੇਖ ਲਿਆ। ਹਜੇ ਮੈਂ ਕਹਿ ਨਹੀਂ ਦਿਆ ਸੀ, ਮੈਂ ਕਿਹਾ ਵੀ ਇਹ ਕੋਕ, ਮੈਂ ਕਿਹਾ ਕੋਕ ਪੀਂਦਾ ਪਿਆ ਇਹ, ਇਹਨੇ ਮੁਕਾ ਕੇ ਹੀ ਹੋਣੀ ਇੱਥੇ ਤੱਕ। ਇਹਨੇ ਇਹ ਨਹੀਂ ਕਿਹਾ ਵੀ ਰੱਖ ਲਵਾਂ ਉਹਲੇ ਵੀ।
ਵੀਹਾਂ ਦਾ ਲਿਆ ਸੀ, ਉਹ ਪਿੰਡੋਂ ਤੁਰਿਆ ਸੀਗਾ।
ਹੈਂ?
ਹੋਰ ਲੈ ਲੈਂਦੇ ਆ, ਹੋਰ ਲੈ ਲੈਂਦੇ।
ਕਿੱਦਾਂ ਵੀ ਇਹ ਲਿਆ ਪਿੰਡੋਂ ਤੁਰਿਆ ਸੀ। ਐ ਦੀਦੀ, ਦੀਦੀ ਮੈਂ ਕਹਿੰਦਾ ਤੈਨੂੰ ਮੈਂ ਕਿਹਾ ਹੀ ਨਾ, ਮੈਂ ਕਿਹਾ ਕੋਕ ਪੀਂਦਾ ਆ, ਇਹਨੂੰ ਲੱਗ ਗਿਆ ਪਤਾ। ਮੈਂ ਕਿਹਾ ਤੂੰ ਤੇਜ਼ ਬਹੁਤ ਆ। ਕਹਿੰਦਾ ਮੈਨੂੰ ਪਤਾ ਲੱਗ ਗਿਆ, ਤੂੰ ਉੱਥੋਂ ਦੇਖ ਲਿਆ ਜੀ। ਕਹਿੰਦਾ ਮੈਂ ਤਾਂ ਵੀਹਾਂ ਦੇ ਲਏ, ਮੈਂ ਚੱਲ ਹੋਰ ਲੈ ਲੈਂਦੇ ਆ। ਤੇਜ਼ ਬਹੁਤ ਆ।
ਇਹ ਕਹਿੰਦਾ ਇਹ ਪਤਾ ਕੀ ਕਹਿੰਦਾ? ਇਹ ਕਹਿੰਦਾ ਮੁਕਾ ਕੇ ਹੋਣਾ ਉਹਨੇ ਰਾਸਤੇ 'ਚ ਕਹਿੰਦਾ।
ਮੈਂ ਕਿਹਾ ਇਹਨੇ, ਮੈਂ ਕਿਹਾ ਇਹਨੇ ਕੋਕ ਮੁਕਾ ਕੇ ਹੋਣੀ ਦੀਦੀ, ਦੇਖੀ। ਮੈਂ ਕਿਹਾ ਪੀਂਦਾ ਪਿਆ।
ਕਹਿੰਦੇ ਰਾਸਤੇ 'ਚ ਮੁਕਾ ਕੇ ਹੋਣੀ, ਸਿੱਟ ਕੇ ਹੋਣੀ, ਕਹਿੰਦਾ ਮੁਕਾ ਕੇ।
ਕਹਿੰਦਾ ਕਹਿੰਦਾ ਹੋਰ ਲੈ ਲੈਂਦੇ ਆ ਵੀਹ ਰੁਪਏ ਦੀ।
ਜਾਨੀ ਜਾਨ ਹੋ ਗਏ ਇੱਕ ਦੂਜੇ ਦੇ ਨਾ। ਪਾਣੀ ਲੈ ਕੇ ਆਓ ਪੈਟਰੋਲ ਪੰਪ ਤੋਂ।
ਪਾਣੀ ਪਿਲਾਈਏ ਭਾਜੀ? ਹੁਣ ਕਿੱਥੇ ਪਾਣੀ ਪੀਣਾ? ਮੈਂ ਕਿਹਾ ਪਾਣੀ ਪਿਲਾਈਏ, ਹੁਣ ਕਿੱਥੇ ਪਾਣੀ ਪੀਣਾ ਇਹਨੇ?
ਹੁਣ ਠੰਡਾ ਪੀ ਕੇ ਆਏ ਆ।
ਆਹੋ, ਮੈਂ ਮੰਨੂ ਕਹਿੰਦੇ ਆ ਮੰਨੂ ਹੈ ਹੈ ਤੂੰ ਬੋਲੀ ਜਾ।
ਅੱਧੇ ਪਾ ਲਈ ਹੁਣ, ਅੱਧੇ।
ਕੀ ਹੋਇਆ?
ਚਲੋ ਚਲੋ, ਕੰਮ ਕਰੋ ਕੰਮ।
ਆਇਆ ਪਰ ਇੱਟ ਪਾਉਣੇ ਆ, ਇੱਟਾਂ ਕਾਹਦੇ ਕਰਨਾ ਇਹਨੂੰ?
ਹਾਂ, ਉਹ ਦਵਾਈ ਵਾਲਾ ਨਾ ਹੋਵੇ।
ਹੈ ਜ਼ਹਿਰ? ਅਰੇ ਲੋਕਾਂ ਨੂੰ ਜ਼ਹਿਰ ਚੜਦੀ ਦੀ ਸੀ, ਤੂੰ ਕਹਿੰਦਾ ਤੁਹਾਨੂੰ ਚੜਨੀ।
ਇਹ ਉਹ ਤਾਂ ਨਹੀਂ ਦਿੱਤੀ ਹੈਗੀ।
ਨਹੀਂ ਨਹੀਂ, ਓਏ ਪਖੰਡ ਨਹੀਂ ਕਰਨੇ, ਦਾਣੇ ਪਾਓ।
ਇਹ ਦੋ ਤਾਂ ਘਰ ਪਏ ਆ।
ਫੜ ਇਹਨੂੰ। ਦੋਸਤੋ
ਹਾਂ।
ਛਦਾਈ ਹੈ ਇਹ ਮੁੰਡਾ।
ਜੇ ਲੋੜ ਹੋਵੇ ਦੱਸ ਸਕਦਾ।
ਦੋਸਤੋ ਸਰਕਾਰੀ ਕਣਕ ਆ ਗਈ ਹੈ।
ਕੈਂਚੀ ਫੜਾ ਚਾਚੀ ਉਹਨੂੰ।
ਦੋਸਤੋ ਸਰਕਾਰੀ ਕਣਕ ਆ ਗਈ ਆ, ਤਿੰਨ ਜਣੇ ਨੇ ਮਿਲਦੀ ਸੀ, ਦੋ ਜਣੇ ਦਿੱਤੀ, ਇੱਕ ਦੀ ਕੱਟ ਲਈ ਆ।
ਲੈ ਹੁੰਦਾ ਨਹੀਂ ਆ ਲੈ।
ਚੈਕਿੰਗ ਹੋ ਗਈ ਆ।
ਮੇਰੀ ਭੈਣ ਦੀ ਕਣਕ ਕੱਟ ਲਈ ਦੋਸਤੋ, ਬਣਦੀ ਕਾਰਵਾਈ ਕਰੋ।
ਭੈਣ ਵਿਆਹ ਹੋ ਗਈ ਆ, ਹੁਣ ਉੱਥੇ ਮਿਲੂਗੀ ਕਿ
ਚੱਲ ਲਿਆ, ਉੱਥੋਂ ਵੀ ਮਿਲ ਜਾ ਕਰ, ਇੱਥੇ ਵੀ ਮਿਲ ਜਾਂਦੀ, ਕੋਈ ਮਾੜੀ ਗੱਲ ਥੋੜ੍ਹੀ।
ਨਹੀਂ ਲਵਾਣੇ ਨੂੰ ਬੰਦ ਉਹਨਾਂ ਨੂੰ ਨਹੀਂ ਲਾਉਣਾ।
ਲਵਾਣਿਆਂ ਨੂੰ ਨਹੀਂ ਮਿਲ।
ਉਹ ਇੱਥੇ ਹੀ ਇਹਦਾ ਬੂਟਾ ਲੱਗ ਜਾਂਦਾ
ਦੇਖਦੇ ਆ ਕੰਮ ਪਾਸ ਹੈਗਾ ਕਿ ਨਹੀਂ।
ਖਿਲਾਰ ਨਾ ਨਹੀਂ।
ਚੱਲ ਚੱਕਣਾ ਹੋਰ ਪਾਵਾਂ
ਵਿਕਰਮ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਕੰਮ ਕਰਦਾ ਦੇਖਿਆ ਤੈਨੂੰ।
ਇਹਨੂੰ ਮੈਨੂੰ ਲੈ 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 ਦੀਦੀ, ਏਦਾਂ ਨਾ ਕਹੇ ਹੁਣ।
ਹਾਂ, ਨਹੀਂ, ਮੇਰਾ ਭਰਾ ਬਹੁਤ ਕੰਮ ਕਰਦਾ ਵਿਚਾਰਾ।
ਹੁਣ ਵੀ ਕੰਮ ਤੋਂ ਆਇਆ। ਚੱਲ
ਹਾਂ, ਡਿਊਟੀ ਜਾਂਦਾ ਆਪਣੇ। ਥੋੜੇ ਕੱਢਣੇ ਆ ਵਿਕਰਮ, ਬਸ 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 ਬੇਟਾ ਬਸ।
ਬਸ
ਫਿਰ ਪੀਣ ਕਿੰਨਾ ਕੁ ਕਰਨਾ ਕਿਤੇ?
ਨਹੀਂ ਲੈ ਜਾ ਬੋਰੀ ਨੰਜੇ ਘਰੇ।
ਤੂੰ ਕਹ ਥੋੜੇ ਦਾਣੇ ਦਿੱਤੇ।
ਆਹੋ ਚਾਚਾ ਬੋਰੀ ਦਾਣੇ
ਜਾਂਦਾ ਹੀ ਜਾਂਦਾ ਹੀ ਘੁਮਾ ਕੇ ਛਾਤੀ ਤੇ ਮਾਰ।
ਥੋੜੇ ਹੋਰ ਪਾ ਦੇ।
ਤੂੰ ਵੀ ਆ ਕੇ ਦਿੱਤਾ।
ਇੱਥੋਂ ਅੱਜ ਦਾਣੇ ਵੀ ਮਿਲਣ ਲੱਗ ਪਏ ਆ।
ਹੋਰ ਹੋਰ ਪਾਉਣੇ ਆ
ਨਹੀਂ, ਪੀਣ ਕਿੱਚ ਕਰਨਾ?
ਯਾਰ। ਬੋਰੀ ਵਾਲੇ ਆਪਾਂ ਦਾਣੇ ਘਰੇ ਲੈ ਚੱਲਦੇ ਆ, ਆਹ ਵਾਲੇ ਪੀਣ ਕਰਨੇ ਦੇ ਦਿੰਦੇ, ਐਨੇ ਨਾਲ ਸਰ ਜਾਣਾ, ਦੋ ਤਾਂ ਜਾਣੇ ਘਰ ਚ
ਓਏ, ਇਹ ਵੀ ਵਾਧੂ ਆ, ਵਾਧੂ ਆ ਇਹ ਵੀ।
ਹਨਾ। ਹੈ ਵਾਧੂ ਆ, ਹੋਰ ਪਾ ਲਾ ਇਹ ਚ, ਐਨੇ ਬਹੁਤ ਆ ਦੀਦੀ, ਹੈ ਨਾ?
ਹੂੰ।
ਬਸ ਠੀਕ ਆ, ਓਕੇ।
ਆਹ ਵਾਲੇ ਪੀਣ ਕਰਨੇ ਸੁੱਟੇ, ਉਹ ਘਰ ਲੈ ਜਾਓ।
ਹਾਂ ਉਹ ਘਰੇ ਲੈ ਜਾਣੇ ਆਪਾਂ।
ਕਿਉਂਕਿ ਬਰਸਾਤ ਦੁਨੀਆ ਪੈਣ ਦਾ ਵੀ ਡਰ ਆ, ਦੋ ਤਾਂ ਜਣੇ ਆ ਇਹ।
ਇਹ ਵੀ ਮੇਰੀ ਸੁੰਡੀ ਯਾਰ, ਇਹ ਮੇਰੀ ਸੁੰਡੀ। ਤੇਰੇ ਹਾਥ ਮੇ ਮੇਰਾ ਹਾਥ ਹੋ, ਸਾਰੇ ਜਹਾਨ ਮੇ ਹਮ ਤੇਰੇ ਸਾਥ ਹੋ।
ਮੈਂ ਤਾਂ ਨਜ਼ਰੇ ਮਾਰਨ ਨੂੰ ਘੁਮਾ ਗੱਲ ਨਹੀਂ ਲੱਗਦਾ ਤੇਰੇ ਤੇ ਕਿ ਛੱਡਾਂ ਮੇਰਾ ਘੁਮਾ ਕੇ।
ਸਾੜ ਕੇ
दीदी तुम जो साथ हो,
ਸੋਨੀ ਦਾ ਗੱਲ
तेरे हाथ में हो जाऊं फिदा, तेरे हाथ। ਮੰਮੀ ਡੈਡੀ ਕੀ ਹੁੰਦਾ ਕਰਦਾ, ਭੰਗੜਾ ਪਾਉਂਦਾ ਹੁੰਦਾ ਸੀ ਨਾਲ ਤੇਰੇ?
ਨਾ ਪੁੱਛ ਹੀ ਨਾ, ਉਹ ਬਾਲਟੀ ਫੜ ਕੇ ਤੇ।
ਬਾਲਟੀ ਫੜ ਕੇ।
ਚਾਚੀ ਚਾਚੀ ਇੱਕ ਦਿਨ ਮੈਂ ਬਹੁਤ ਚਾਚੀ ਨੂੰ ਯਾਦ ਕੀਤਾ। ਪਤਾ ਕਿਉਂ? ਸਾਡੇ ਘਰ ਨਾ ਕੋਈ ਮੰਜਾ ਬੁਣਨ ਵਾਲਾ ਸੀਗਾ, ਸਾਡੇ ਘਰ ਨਾ ਕੋਈ ਮੰਜਾ ਨਾ ਬੁਣੇ। ਸਾਡੇ ਇੱਥੇ ਨਾ ਲਾੜੇ ਨਾ ਘੋੜਾ ਵਾਲੇ ਨਾ ਮੇ- ਮਤਲਬ ਉਹ ਮੰਜੇ ਨਹੀਂ ਬੁਣਦੇ ਹੈਗੇ।
ਡੈਡੀ ਮੇਰਾ ਬੁਣ ਲੈਂਦਾ ਹੁੰਦਾ ਸੀ।
ਮੈਂ ਇੱਕ ਦਿਨ ਨਾ।
ਮੈਂ ਆਪਣੀ ਸੱਸ ਨਾਲ ਗੱਲ ਕਰਾਂ, ਮੈਂ ਕਿਹਾ ਉਦੋਂ ਰੱਸੀਆਂ ਖਿੱਚਣ ਜੋਗੇ ਰਹਿ ਗਏ ਚਾਚੇ ਨਾਲ। ਦੋ ਮੰਜੇ ਬਣਾਉਂਦੇ ਰਹੇ ਚਾਚੇ ਦੇ ਨਾਲ, ਸਿੱਖੇ ਹੈ ਨਹੀਂ ਗੁਣ ਨਹੀਂ ਇੱਕ ਵੀ ਸਿੱਖਿਆ ਚਾਚੇ ਕੋਲੋਂ।
ਤੇ ਸਿੱਖਿਆ ਨਹੀਂ ਉਦੋਂ।
ਮੈਂ ਮੰਮੀ ਨੇ ਆਪਣੀ ਸੱਸ ਨੂੰ ਦੱਸਾਂ, ਮੈਂ ਕਿਹਾ ਮੇਰੇ ਚਾਚਾ ਜੀ ਨਾ ਚਾਦਰਾਂ ਵੀ ਬੁਣ ਲੈਂਦੇ ਹੁੰਦੇ ਸੀਗੇ ਤੇ ਉਹ ਮੰਜੇ ਵੀ ਬ- ਬਣਾ ਲੈਂਦੇ ਸੀਗੇ, ਫਿਰ ਉਹ ਬਰੋਸ਼ੀਆਂ ਵੀ ਕਰ ਲੈਂਦੇ ਸੀਗੇ, ਬਰੋਸ਼ੀਆਂ ਵੀ ਕਰ ਲੈਂਦੇ ਸੀ, ਸਾਰਾ ਕੁਝ ਬਣਾ ਲੈਂਦੇ ਸੀਗੇ।
ਹਾਂ। ਮੰਜੇ ਵੀ ਡੈਡੀ ਪਾਉਂਦਾ ਈ। ਹੂੰ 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 ਚਲੋ ਜੀ, ਹੋ ਗਿਆ, ਦਾਣੇ ਤਿਆਰ ਆ ਹੁਣ। ਮੰਮੀ ਨਾਲਾ ਤਾਂ ਖੋਜ ਖੁਰਕੀ ਜਾਂਦੀ ਐ।
ਨਹਾਉਣਾ ਹੀ ਹੈ ਚੱਲ।
ਮੈਂ ਕਿਹਾ ਸਿੱਲਾ ਗੁਣ ਨਹੀਂ
ਦੋ
ਹੈਂ?
ਲਿਆ ਚਾਚੇ ਕੋਲ, ਰੱਸੀਆਂ ਖਿੱਚੀ ਗਏ ਚਾਚੇ ਨੇ।
ਅੱਛਾ, ਮੰਮੀ ਵੀ ਕੋਟ ਬਾੜ ਚ ਦੱਸਣ ਲੱਗ ਪਈ ਹੁਣ ਬਲੌਗ ਚੱਲਦੇ ਚ ਪਤਾ।
ਠੀਕ ਆ। ਤੇ ਕੀ ਕਰਾਂ?
ਮੰਮੀ ਕਹਿੰਦੀ ਦੋ, ਤੂੰ ਸਿੱਧਾ ਕਹਿ ਵੀ ਦੋ ਕਿਲੋ ਆਟਾ ਵੀ ਲਿਆਈ, ਦੱਸ ਇਹ ਚ ਕਿਹੜੀ ਗੱਲ ਆ?
ਫਿਰ ਤੂੰ ਆਪ ਹੀ ਬੋਲਣ ਲੱਗ ਪੈਂਦਾ ਆ।
ਹੁਣ ਜੇ ਮੈਂ ਉੱਦਾਂ ਕਹਿ ਤਾ ਬੋਲ ਤੇਜ਼ ਤੇਜ਼ ਆ।
ਹੈਂ? ਲੋ ਵੀ ਦੋਸਤੋ, ਆਪਣਾ ਜਿਹੜਾ ਵੀਹ ਕਿਲੋ ਵੀਹ ਕਿਲੋ ਹੋਇਆ ਏ,
ਹਾਂ, ਵੀਹ ਸੱਤ ਸੌ ਪੰਜਾਹ।
ਵੀਹ ਕਿਲੋ ਸੱਤ ਸੌ ਪੰਜਾਹ ਹੋਏ।
ਕੀ ਕੀ ਨਾਮ ਲਿਖਾਉਣਾ?
ਵਿਕਰਮ ਬਿੱਕੂ, ਬਿੱਕੂ ਲਿਆਓ ਤਾਂ ਬਿੱਕੂ
ਆ ਕਿੱਥੇ ਬਣਨੇ ਵਾਲੇ?
ਸਾਫ਼ ਕਰਨੇ ਆ। ਵਿਕਰਮ। ਲੋ ਵੀ ਦੋਸਤੋ, ਆਪਾਂ ਆਟਾ ਵੀ ਸਿੱਟ ਦਿੱਤਾ ਆ ਤੇ ਦਾਣਾ ਦਾਣੇ ਸਿੱਟ ਦਿੱਤੇ ਆ, ਆਟਾ ਮਿਲ ਜੂਗਾ। ਇਹ 'ਚੋਂ ਆਪਾਂ ਆਟਾ ਲੈਣਾ ਦੋ ਕਿਲੋ। ਜਿਹੜੀ ਗਰਮੀ ਆ ਵੀ ਬਹੁਤ ਜ਼ਿਆਦਾ ਵੱਧ ਗਈ ਆ, ਗਰਮੀ ਦੇ ਵਿੱਚ ਪੂਰਾ ਮੰਦਾ ਹਾਲ ਆ। ਮੈਂ ਤਾਂ ਜੀ ਗਰਮੀ ਦੇ ਵਿੱਚ ਪੂਰਾ ਭਿੱਜਿਆ ਪਿਆ ਆ, ਰੰਗ ਮੇਰਾ ਲਾਲ ਹੋ ਗਿਆ ਗਰਮੀ 'ਚ। ਦੋ ਕਿਲੋ ਆਟਾ ਲੈ ਲਈਏ, ਦੋ ਕਿਲੋ, ਦੋ ਕਿਲੋ ਆਟਾ ਲੈ ਕੇ ਚੱਲੀਏ ਘਰੇ। ਮੰਨੂ ਆ ਦੋ ਕਿਲੋ ਆਟਾ ਪਵਾਉਂਦਾ ਪਿਆ ਆ, ਵਾਧੂ ਆ। ਬਸ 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 ਬਸ, ਚੱਕ ਲਾ। ਲੋ ਵੀ ਦੋ ਕਿਲੋ ਆਟਾ ਵੀ ਹੋ ਗਿਆ। ਹੁਣ ਆਪਾਂ ਆਪਣੀ ਐਕਟਿਵਾ ਜਿਹੜੀ ਕਰਦੀ ਆ ਸਟਾਰਟ ਤੇ ਚਲੀਏ। ਲੈ ਵੀ ਮੰਨੂ, ਉਹ ਸਪਰਾਈਟ ਪੀਣੀ ਮੈਨੂੰ, ਮੈਂ ਇੱਕ ਸਪਰਾਈਟ ਦੇ ਦਿਓ ਤੇ ਇੱਕ ਦੇ ਦਿਓ ਕੋਕ।
ਮੰਨੂ ਕੱਲਾ ਆਉਂਦਾ ਸੀ ਕੋਕ ਪੀਂਦਾ, ਮੰਨੂ ਢਾਲਿਆ ਰਾਹ 'ਚ। ਮੰਨੂ ਹੁਣ ਤੈਨੂੰ ਲੈ ਕੇ ਦੇਣੀ ਪਈ, ਉੱਚ ਬਚਾ ਲੈਂਦਾ ਥੋੜੀ ਜੀ। ਹੈਂ ਓਏ, ਉਹ 'ਚ ਬਚਾ ਲੈਂਦਾ ਥੋੜੀ ਜੀ।
ਚਲੋ ਕੁਛ ਨਹੀਂ ਹੁੰਦਾ, ਇਹ ਕਿਹੜੇ ਰੋਕਣਾ ਨਹੀਂ ਆ।
ਹੈਂ, ਆ ਫੜ, ਆ ਫੜ, ਆ ਮੇਰੀ ਆ। ਦੀਦੀ ਦੀ, ਦੀਦੀ ਦੀ ਕਿਹੜੀ ਆ?
ਦੀਦੀ ਦੀ ਆਹ ਵਾਲੀ।
ਕਿਹੜੀ? ਨਹੀਂ ਮੇਰੀ ਗੱਲ ਸੁਣ, ਆ ਮੈਂ ਅਸੀਂ ਤੈਨੂੰ ਉਹਦੇ ਟੰਡਨ ਦੇ ਆ ਐਕਟਿਵਾ ਚਾਬੀ ਲਾ, ਮੈਂ ਡਿਊ ਪੀ ਲਵਾਂ।
ਹਾਂ, ਜਾ ਕੇ ਵੀ ਨਹੀਂ ਡਿੱਗਰੇ, ਹਨੇਰੀ ਆਈ ਆ।
ਉਹ ਠੰਡ ਗਰਮ ਹੋ ਜਾਣੀ ਆ, ਇੱਥੇ ਪੀ ਲੈਣੀ ਮੈਂ।
ਇਹਨਾਂ ਦਾ ਕੀ ਸੀਨ ਆ?
ਕੀ ਪਤਾ ਉਹ ਸਾਫ਼ ਕਰਨ ਦੀ ਬੋਤਲ ਨੂੰ
ਕੁਛ ਹੈ।
ਤੇਜ਼ ਬਹੁਤ ਮੰਮੀ ਤੂੰ ਤਾਂ ਲਾਇਆ ਹਿਸਾਬ ਮੈਂ ਤੇਰਾ।
ਮੈਂ ਕਿਹਾ ਏਦਾਂ ਗੱਡੀ ਮੁੜੇ ਨਾ, ਮੈਂ ਕੱਲੀ ਹੋਵਾਂ ਦੁਕਾਨ ਤੇ, ਮੈਂ ਡਰ ਜਾਂਦਾ।
ਕਿੱਦਾਂ ਮੁੜਦੀ ਗੱਡੀ ਏਦਾਂ ਅੱਧੀ ਸਾਡੇ ਵਰਗੇ ਦੋ ਜਾਣ ਅੰਦਰੋਂ ਲਾ ਕੇ ਕੁੱਟਣ ਇਹਨੂੰ।
ਮੈਨੂੰ ਨੀ ਕੀਤਾ।
ਮੰਨੂ ਮੰਨੂ ਪਤਾ ਨਹੀਂ ਕੀ ਕਰੀ ਜਾਂਦਾ। ਮੰਨੂ ਪਹਿਲੇ ਪੀ ਕੇ ਆਇਆ, ਉਹ ਭੱਜੀ ਨਹੀਂ ਅਜੇ ਜਿਹੜੀ ਪੀਤੀ ਇਹਨੇ।
ਸਾਡੀ ਵੀ ਤਾਂ ਉਹ ਤਾਂ ਸ਼ੁਰੂ ਸੀ ਗੱਡੀ
ਆਹ ਮੋੜ ਤੋਂ ਮੋੜ ਤੋਂ ਪਤਾ ਲੱਗ ਗਿਆ ਜੀ ਇਹਦੇ ਹੱਥ ਤੇ ਕੋਕ ਆ। ਮੋੜ ਤੋਂ ਲੱਗ ਗਿਆ ਪਤਾ ਵੀ ਇਹ ਕੋਕ ਪੀਂਦੇ ਆ ਉੱਥੋਂ।
ਹੈਗੀ, ਮੈਨੂੰ ਲੱਗਦਾ ਹਨਾ ਭਾਨੂੰ ਹਨਾ, ਜਿੱਦਾਂ ਸਾਡੀ ਨੀਂਦ ਸੀ ਨਾ ਦੋਨਾਂ ਜਣੇ।
ਨਾ ਨਾ ਯਾਰ ਨਹੀਂ। ਲੋ ਜੀ, ਕਹਿੰਦੇ ਫੋਨ ਖਰਾਬ ਹੋ ਗਿਆ ਜੀ ਮਾਤਾ ਦਾ, ਫੋਨ ਸਹੀ ਕਰਾ ਲਈਏ। ਮਾਤਾ ਸ਼੍ਰੀ ਦਾ ਫੋਨ ਜਿਹੜਾ ਹੋ ਗਿਆ ਖਰਾਬ ਤੇ ਭਾਈ ਹੁਣ ਲੱਗਿਆ ਸਹੀ ਕਰਨ। ਭਾਈ ਕਿੰਨੇ ਟਾਈਮ 'ਚ ਹੋ ਜੂ ਸਹੀ? ਦਸ ਮਿੰਟ 'ਚ? ਭਾਜੀ ਕਹਿੰਦੇ ਦਸ ਮਿੰਟ 'ਚ ਟੱਚ ਪਾ ਦਾਂਗੇ। ਤੇ ਭਾਈ ਹੁਣੀ ਕੰਮ ਇੱਕ ਨੰਬਰ ਕਰਕੇ ਦੇਣਗੇ, ਸਹੀ ਕਿ ਨਹੀਂ ਭਾਜੀ? ਮੰਮੀ ਮੇਰੀ ਯਾਰ ਬਲੌਗ ਬਲੌਗ ਦੇਖਦੀ ਮੇਰੇ, ਉਹ ਔਖਾ ਹੁੰਦਾ ਵੇ ਹੈ ਮੈਨੂੰ। ਮੈਂ ਕਿਹਾ ਮਾਤਾ ਮੇਰੀ ਬਲੌਗ ਦੇਖਣ ਤੋਂ ਬੈਠੀ ਆ, ਤੁਸੀਂ ਫੋਨ ਸਾਡਾ ਨੀ ਸਹੀ ਕਰਦੇ ਹੈਂ।
ਹੂੰ।
ਮਾਤਾ ਸਾਡੀ ਕਹਿੰਦੀ ਮੈਂ ਬਲੌਗ ਦੇਖਣੇ ਆ ਭਾਜੀ। ਕੋਈ ਨਹੀਂ ਭਾਜੀ ਕਹਿੰਦਾ ਧੰਨਵਾਦ ਯਾਰ ਬਾਈ ਤੇਰਾ। ਹਾਂਜੀ ਲੋ ਜੀ, ਆਪਾਂ ਬਲੌਗ ਨੂੰ ਕਰਦੇ ਆ ਇੱਥੇ ਖਤਮ ਆਪਣੇ ਭਰਾ ਨਾਲ, ਯੂਸਫ ਨਾਲ, ਸਹੀ ਕਿ ਨਹੀਂ? ਤੇ ਬਲੌਗ ਦੀ ਕਰਦੇ ਆ ਸਮਾਪਤੀ। ਤੇ ਬਲੌਗ ਨੂੰ ਪੂਰਾ ਦੇਖਿਓ, ਐਂਡ ਤੱਕ ਦੇਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਹੁਣ ਲਾ ਲਈਏ ਜਿਮ, ਮੁੰਡਾ ਜਿਮ ਲਵਾਉਂਗਾ ਹੁਣ ਮੈਨੂੰ। ਤੇ love you all, thank you.